ਪਟਿਆਲਾ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਪਟਿਆਲਾ ਦੇ ਵਿੱਚ ਕੇਕ ਖਾਣ ਦੇ ਨਾਲ ਬੱਚੀ ਦੀ ਗਈ ਜਾਨ ਮਾਮਲੇ ਦੇ ਵਿੱਚ ਜਿਹੜੇ ਤਿੰਨ ਆਰੋਪੀ ਫੜੇ ਨੇ, ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਪਟਿਆਲਾ ਪੁਲਿਸ ਦੇ ਵੱਲੋਂ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ, ਉਹ ਅੱਜ ਤੋਂ, ਯਾਨੀ ਦੋ ਦਿਨ, ਇੱਕ ਅੱਜ ਤੇ ਜਿਹੜਾ ਭਲਕੇ ਹੈ, ਉਹ ਦੋ ਦਿਨ ਇਹ ਆਰੋਪੀ ਰਿਮਾਂਡ ਤੇ ਰਹਿਣਗੇ, ਜਿਨ੍ਹਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਦੋ ਦਿਨ ਪਹਿਲਾਂ ਪਟਿਆਲਾ ਦੇ ਵਿੱਚ ਬਰਥਡੇ ਦੇ ਉੱਪਰ ਇੱਕ ਪਰਿਵਾਰ ਦੇ ਵੱਲੋਂ ਕੇਕ ਆਨਲਾਈਨ ਮੰਗਵਾਇਆ ਜਾਂਦਾ ਹੈ ਤੇ ਇਸੇ ਕੇਕ ਨੂੰ ਖਾਣ ਦੇ ਬਾਅਦ ਪੂਰੇ ਪਰਿਵਾਰ ਦੀ ਸਿਹਤ ਵਿਗੜ ਜਾਂਦੀ ਹੈ। ਪਰ ਇਸੇ ਘਟਨਾ ਦੇ ਦੌਰਾਨ ਜਿਹੜੀ ਬੱਚੀ ਦਾ ਜਨਮ ਦਿਨ ਹੁੰਦਾ, ਉਸ ਦੀ ਜਾਨ ਚਲੇ ਜਾਂਦੀ ਹੈ। ਇਸ ਵੱਡੀ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਪਟਿਆਲਾ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੇ ਬੇਕਰੀ ਹੈ, ਜਿਹੜੀ ਬੇਕਰੀ ਤੋਂ ਕੇਕ ਮੰਗਵਾਇਆ ਗਿਆ ਸੀ, ਉਸ ਦੇ ਤਿੰਨ ਆਰੋਪੀ, ਜਿਹਦੇ ਵਿੱਚ ਕਾਰੀਗਰ ਵੀ ਸ਼ਾਮਲ ਨੇ, ਮੈਨੇਜਰ ਸ਼ਾਮਿਲ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਕੋਰਟ ਦੇ ਵਿੱਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ।
ਤੁਸੀਂ ਬਣਾ ਰਹੇ ਸੀ ਕੇਕ? ਹੈ ਬਾਈ, ਕੇਕ ਬਣਾ ਰਹੇ ਸੀ ਤੁਸੀਂ? ਤੁਸੀਂ ਬਣਾਉਂਦੇ ਸੀ ਕੋਈ?
हम लोग तो हम लोग तो कुछ किए भी नहीं है सर।
फिर तुम्हें तुम्हें क्यों पकड़ा इन्होंने?
पता नहीं सर, हम लोग तो निर्दोष हैं।
नहीं, माल, मालिक बनाता था कैसे?
सर?
मालिक बनाता था कैसे?
मालिक तो था नहीं।
फिर कौन बना रहा था केक? आपके पास से लेकर गए थे?
पता नहीं सर, हमें तो कुछ नहीं।
ਇਸ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਜਿਹੜਾ ਬੇਕਰੀ ਦਾ ਮਾਲਕ ਹੈ, ਉਹ ਅਜੇ ਤੱਕ ਫਰਾਰ ਹੈ। ਫਰਾਰ ਦੱਸਿਆ ਜਾ ਰਿਹਾ ਬੇਕਰੀ ਦਾ ਮਾਲਕ, ਜਿਸ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਟੀਮਾਂ ਜਾਂਚ ਦੇ ਵਿੱਚ ਜੁਟੀਆਂ ਹੋਈਆਂ ਹੈ, ਉਸ ਦੀ ਭਾਲ ਕੀਤੀ ਜਾ ਰਹੀ ਹੈ ਤੇ ਉਸ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਹੋਰ ਵੱਡੇ ਖੁਲਾਸੇ ਹੋਣ ਦੀ ਵੀ ਉਮੀਦ ਹੈ। ਤੇ ਦੂਸਰੇ ਪਾਸੇ ਜਿਹੜੇ ਇਸ ਬੇਕਰੀ ਦੇ ਨਾਲ ਲਿੰਕ ਰੱਖਦੇ ਸੀ, ਯਾਨੀ ਕਿ ਜਿਹੜੇ ਬੇਕਰੀ ਤੋਂ ਆਨਲਾਈਨ ਆਰਡਰ ਦਾ ਭੁਗਤਾਨ ਕਰਨ ਦੇ ਲਈ ਜਿਹੜੇ ਜਾਂਦੇ ਸੀ, ਤੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਬੇਕਰੀ ਦੇ ਵਿੱਚ ਸਾਫ਼ ਸਫਾਈ ਕਦੇ ਵੀ ਨਹੀਂ ਦੇਖੀ ਗਈ ਹੈ ਔਰ ਕਈ ਤਰੀਕੇ ਦੀਆਂ ਅਣਗਹਿਲੀਆਂ ਜਿਹੜੀਆਂ ਨੇ, ਉਹ ਇਸ ਬੇਕਰੀ ਦੇ ਵਿੱਚ ਦੇਖਣ ਦੇ ਵਿੱਚ ਵੀ ਸਾਹਮਣੇ ਆਈਆਂ ਨੇ। ਫਿਲਹਾਲ ਇਹ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਪੂਰੇ ਮਾਮਲੇ ਤੇ ਪਟਿਆਲਾ ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ। ਜੋ ਮਾਲਕ, ਯਾਨੀ ਬੇਕਰੀ ਦਾ ਮਾਲਕ ਜਿਹੜਾ ਫਰਾਰ ਹੈ, ਉਸ ਦੀ ਭਾਲ ਵੀ ਕੀਤੀ ਜਾ ਰਹੀ ਹੈ, ਪੁਲਿਸ ਟੀਮਾਂ ਲੱਗੀਆਂ ਹੋਈਆਂ। ਦੂਸਰੇ ਪਾਸੇ ਜਿਹੜੇ ਬੇਕਰੀ ਦੇ ਤਿੰਨ ਆਰੋਪੀ, ਜਿਨ੍ਹਾਂ ਦੇ ਵਿੱਚ ਕਾਰੀਗਰ ਤੇ ਮੈਨੇਜਰ ਸ਼ਾਮਲ ਹੈ, ਉਸ ਨੂੰ ਰਿਮਾਂਡ ਤੇ ਲਿਆ ਹੋਇਆ, ਜਿਨ੍ਹਾਂ ਤੋਂ ਇਸ ਮਾਮਲੇ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਤੂਰ ਸਾਹਿਬ, ਕਿਹਨਾਂ ਕਿਹਨਾਂ ਨੂੰ ਪੇਸ਼ ਕੀਤਾ ਸਰ ਤੇ ਕੀ ਮਾਣਯੋਗ ਜੱਜ ਸਾਹਿਬ ਨੇ ਕੀ ਫੈਸਲਾ ਦਿੱਤਾ?
ਇਹਨਾਂ ਨੂੰ ਪੇਸ਼ ਕੀਤਾ ਜੀ ਪਵਨ ਕੁਮਾਰ, ਵਿਜੇ ਕੁਮਾਰ ਤੇ ਰਾਜਜੀਤ ਨੂੰ, ਤੇ ਜੱਜ ਸਾਹਿਬ ਨੇ ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਮਨਜ਼ੂਰ ਫਰਮਾਇਆ ਜੀ।
ਸਰ
ਤੇ ਮਾਲਕ ਦੀ ਗ੍ਰਿਫਤਾਰੀ ਹੋਈ ਹੈ ਸਰ ਇਹਦੇ 'ਚ?
ਨਹੀਂ, ਅਜੇ ਉਹ ਫਰਾਰ ਨੇ ਜੀ।
ਸਰ, ਛਾਪੇਮਾਰੀ ਹੋ ਰਹੀ ਹੈ?
ਉਹ ਜਾਰੀ ਹੈ ਜੀ।
ਸਰ ਕਿਵੇਂ ਜਿਹੜੇ ਕਾਨਾ ਬੇਕਰਜ਼ ਦਾ ਤੇ ਇਹਨਾਂ ਦਾ ਕੋਈ ਕਨੈਕਸ਼ਨ ਦਾ ਉਹ ਲੱਗਿਆ ਪਤਾ ਕਿਵੇਂ?
ਹਾਂਜੀ ਹਾਂ, ਉਹ ਇਹਨਾਂ ਦੀ ਰਜਿਸਟਰਡ।
ਸਰ, ਜਿਹੜੀ ਇੰਡੀਅਨ ਬੇਕਰੀ ਸੀ ਉੱਥੇ ਹੀ ਇਹ ਬਣਦਾ ਸੀਗਾ ਕੇਕ ਜਿਹੜੀ ਸੇਮ ਹੈ?
ਹਾਂਜੀ ਹਾਂਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।